ਸਤਿ ਸ਼੍ਰੀ ਅਕਾਲ ਜੀ, ਹਾਜ਼ਰ ਹੋਏ ਹਾਂ ਇੱਕ ਹੋਰ ਨਵੀਂ ਪੰਜਾਬੀ ਕਹਾਣੀ ਲੈ ਕੇ। ਮੈਂ ਇੱਕ ਗਰੀਬ ਘਰ ਦੀ ਕੁੜੀ ਸੀ। ਮੈਂ ਇੱਕ ਛੋਟੀ ਜਿਹੀ ਫੈਕਟਰੀ ਵਿੱਚ ਕੰਮ ਕਰਦੀ ਸੀ। ਉੱਥੇ ਮੇਰੇ ਨਾਲ ਇੱਕ ਮੁੰਡਾ ਵੀ ਕੰਮ ਕਰਦਾ ਸੀ। ਅਸੀਂ ਦੋਨਾਂ ਨੇ ਲਵ ਮੈਰਿਜ ਕਰਾ ਲਈ, ਪਰ ਉਹ ਮੁੰਡੇ ਦੀ ਮਾਂ ਮੇਰੇ ਤੋਂ ਬਹੁਤ ਨਫ਼ਰਤ ਕਰਦੀ ਸੀ। ਉਹ ਮੈਨੂੰ ਆਪਣੀ ਨੂੰਹ ਸਵੀਕਾਰ ਨਹੀਂ ਕਰ ਰਹੀ ਸੀ। ਮੇਰੇ ਘਰ ਵਾਲਾ ਮੈਨੂੰ ਕਹਿਣ ਲੱਗਾ, "ਪਿੰਕੀ, ਤੂੰ ਫਿਕਰ ਨਾ ਕਰ, ਮਾਂ ਹੌਲੀ ਹੌਲੀ ਤੈਨੂੰ ਆਪਣੀ ਨੂੰਹ ਮੰਨ ਲਵੇਗੀ।" ਵਿਆਹ ਤੋਂ ਇੱਕ ਸਾਲ ਬਾਅਦ ਮੇਰੇ ਘਰ ਇੱਕ ਧੀ ਨੇ ਜਨਮ ਲਿਆ। ਮੇਰੀ ਸੱਸ ਕੁੜੀ ਦੇ ਜਨਮ ਤੋਂ ਬਹੁਤ ਦੁਖੀ ਸੀ। ਮੇਰੇ ਘਰ ਵਾਲਾ ਖੁਸ਼ ਸੀ। ਉਹ ਆਪਣੀ ਬੱਚੀ ਨੂੰ ਬਹੁਤ ਪਿਆਰ ਕਰਦਾ ਸੀ। ਮੇਰੀ ਵੱਡੀ ਬੇਟੀ ਹਜੇ ਡੇਢ ਕੁ ਸਾਲ ਦੀ ਹੋਈ ਸੀ, ਮੇਰੇ ਇੱਕ ਹੋਰ ਬੇਟੀ ਹੋ ਗਈ। ਦੂਜੀ ਬੇਟੀ ਦੇ ਜਨਮ 'ਤੇ ਮੇਰੇ ਘਰ ਵਾਲਾ ਬਸ ਚੁੱਪ ਜਿਹਾ ਕਰਕੇ ਬੈਠ ਗਿਆ। ਮੈਂ ਸਮਝ ਰਹੀ ਸੀ ਉਹ ਉਦਾਸ ਹੈ, ਪਰ ਰੱਬ ਦੀ ਜੋ ਮਰਜ਼ੀ ਹੁੰਦੀ ਹੈ, ਹੁੰਦਾ ਤਾਂ ਉਹੀ ਹੈ। ਅਤੇ ਫਿਰ ਮੇਰੀ ਛੋਟੀ ਬੇਟੀ ਇੱਕ ਸਾਲ ਦੀ ਹੋਈ ਸੀ ਅਤੇ ਵੱਡੀ ਢਾਈ ਸਾਲ ਦੀ, ਅਤੇ ਮੇਰੇ ਘਰ ਇੱਕ ਹੋਰ ਕੁੜੀ ਨੇ ਜਨਮ ਲਿਆ। ਮੇਰੀ ਸੱਸ ਦਾ ਤੀਜੀ ਕੁੜੀ ਦੇ ਜਨਮ ਲੈਣ 'ਤੇ ਘਰ ਵਿੱਚ ਪਿੱਟ ਸਿਆਪਾ ਖੜ੍ਹਾ ਹੋ ਗਿਆ। ਮੇਰੇ ਘਰ ਵਾਲੇ ਨੂੰ ਉਂਗਲਾਂ ਲਾ ਲਾ ਕੇ ਉਹਨੇ ਆਪਣੇ ਵੱਲ ਕਰ ਲਿਆ। ਕਹਿ ਰਹੀ ਸੀ, "ਤੂੰ ਇਹੋ ਜਿਹੀ ਔਰਤ ਤੋਂ ਕੀ ਕਰਾਉਣਾ ਜੋ ਤੇਰੇ ਲਈ ਇੱਕ ਪੁੱਤਰ ਪੈਦਾ ਨਹੀਂ ਕਰ ਸਕਦੀ, ਜਿਹੜਾ ਤੇਰੇ ਕੰਮਕਾਰ ਵਿੱਚ ਤੇਰਾ ਸਹਾਰਾ ਬਣੇ।" ਅਤੇ ਉਸ ਦੀਆਂ ਇਹ ਗੱਲਾਂ ਸੁਣ ਕੇ ਮੇਰੇ ਘਰ ਵਾਲਾ ਹੁਣ ਮੇਰੇ ਨਾਲ ਲੜਾਈ ਝਗੜਾ ਕਰਦਾ ਰਹਿੰਦਾ ਸੀ। ਉਸ ਦੇ ਦਿਮਾਗ ਵਿੱਚ ਵੀ ਮੇਰੀ ਸੱਸ ਨੇ ਇਹ ਗੱਲ ਕੁੱਟ-ਕੁੱਟ ਕੇ ਭਰ ਦਿੱਤੀ ਸੀ ਕਿ ਇਹ ਤੇਰੇ ਲਈ ਪੁੱਤਰ ਪੈਦਾ ਨਹੀਂ ਕਰ ਸਕਦੀ। ਮੇਰੇ ਘਰ ਵਾਲਾ ਹਰ ਵੇਲੇ ਮੈਨੂੰ ਇਹੀ ਮਿਹਣੇ ਮਾਰਦਾ ਰਹਿੰਦਾ ਸੀ ਕਿ ਤੂੰ ਆ ਕੇ ਮੇਰਾ ਖਰਚਾ ਵਧਾ ਦਿੱਤਾ, ਸਾਡਾ ਘਰ ਗਰੀਬੀ ਵੱਲ ਜਾ ਰਿਹਾ ਹੈ ਜਦੋਂ ਦੀ ਤੂੰ ਆਈ ਹੈ। ਤਿੰਨ ਧੀਆਂ ਦਾ ਖਰਚਾ ਅਤੇ ਤੇਰਾ ਖਰਚਾ, ਮੈਂ ਚਾਰਾਂ ਦਾ ਖਰਚਾ ਨਹੀਂ ਉਠਾ ਸਕਦਾ। ਤਾਂ ਸਾਡੇ ਮੁਹੱਲੇ ਵਿੱਚ ਇੱਕ ਮੇਰੀ ਸਹੇਲੀ ਰਹਿੰਦੀ ਸੀ। ਮੈਂ ਉਸਨੂੰ ਆਪਣੀ ਸਾਰੀ ਹੱਡ ਬੀਤੀ ਦੱਸੀ। ਮੈਂ ਉਸਨੂੰ ਕਿਹਾ, ਤੂੰ ਮੈਨੂੰ ਜੇਕਰ ਕਿਸੇ ਦੇ ਘਰ ਕੰਮ ਦਵਾ ਦੇਵੇਂ ਤਾਂ ਮੈਂ ਆਪਣਾ ਅਤੇ ਆਪਣੀਆਂ ਬੱਚਿਆਂ ਦਾ ਢਿੱਡ ਭਰ ਸਕਦੀ ਹਾਂ, ਕਿਉਂਕਿ ਮੇਰੀ ਸੱਸ ਤਾਂ ਸਾਨੂੰ ਹੁਣ ਰੋਟੀਆਂ ਵੀ ਗਿਣ ਕੇ ਦੇਣ ਲੱਗ ਪਈ ਹੈ। ਮੇਰੀ ਸਹੇਲੀ ਨੇ ਮੈਨੂੰ ਭਰੋਸਾ ਦਵਾਇਆ ਕਿ ਮੈਂ ਤੈਨੂੰ ਜ਼ਰੂਰ ਕੰਮ ਦਵਾਵਾਂਗੀ। ਫਿਰ ਉਹਨੇ ਹਫ਼ਤੇ ਕੁ ਬਾਅਦ ਮੈਨੂੰ ਆਪਣੇ ਘਰ ਬੁਲਾਇਆ ਅਤੇ ਦੱਸਿਆ ਕਿ ਨਾਲ ਦੇ ਮੁਹੱਲੇ ਵਿੱਚ ਇੱਕ ਬਹੁਤ ਅਮੀਰ ਘਰ ਹੈ, ਉਹਨਾਂ ਨੂੰ ਕੰਮ ਵਾਲੀ ਦੀ ਲੋੜ ਹੈ। ਉਹਨਾਂ ਦੇ ਘਰ ਵਿੱਚ ਸਿਰਫ ਦੋਨੇ ਮੀਆਂ ਬੀਵੀ ਹੈ, ਘਰ ਦੀ ਸਫਾਈ ਕਰਨੀ ਆ ਅਤੇ ਉਹਨਾਂ ਦੀ ਰੋਟੀ ਬਣਾਉਣੀ ਆ। ਮੈਂ ਮੰਨ ਗਈ। ਮੈਂ ਆਪਣੇ ਘਰ ਵਾਲੇ ਨੂੰ ਦੱਸਿਆ ਤਾਂ ਉਹ ਬਹੁਤ ਖੁਸ਼ ਹੋਇਆ ਕਿ ਚਲੋ ਹੁਣ ਤੂੰ ਚਾਰ ਪੈਸੇ ਲਿਆਵੇਂਗੀ, ਜਿਸ ਨਾਲ ਤੇਰਾ ਅਤੇ ਤੇਰੀ ਕੁੜੀਆਂ ਦਾ ਗੁਜ਼ਾਰਾ ਹੋ ਸਕੇਗਾ। ਮੈਂ ਉਸ ਘਰ ਵਿੱਚ ਚਲੀ ਗਈ ਅਤੇ ਕੰਮ ਕਰਨਾ ਸ਼ੁਰੂ ਕਰ ਦਿੱਤਾ। ਉਸ ਘਰ ਦੀ ਮਾਲਕਣ ਬਹੁਤ ਚੰਗੀ ਸੀ। ਮੈਂ ਉਸ ਨੂੰ ਆਪਣੀ ਸਾਰੀ ਹਕੀਕਤ ਦੱਸੀ ਕਿ ਮੇਰਾ ਘਰ ਵਾਲਾ ਅਤੇ ਮੇਰੀ ਸੱਸ ਮੇਰੀਆਂ ਧੀਆਂ ਨੂੰ ਭੁੱਖੀਆਂ ਤਿਹਾਈਆਂ ਰੱਖਦੇ ਆ। ਉਸ ਮਾਲਕਣ ਨੇ ਮੇਰੇ ਅਤੇ ਬਹੁਤ ਹੈਦਿਆ ਕੀਤੀ ਅਤੇ ਉਹ ਮੈਨੂੰ ਮਹੀਨੇ ਦੇ ਚੰਗੇ ਪੈਸੇ ਵੀ ਦੇਣ ਲੱਗੀ। ਮੈਨੂੰ ਆਉਂਦੀ ਨੂੰ ਮੇਰੇ ਅਤੇ ਮੇਰੀਆਂ ਧੀਆਂ ਲਈ ਰਾਤ ਵਾਸਤੇ ਖਾਣਾ ਵੀ ਦੇ ਦਿੰਦੀ ਸੀ। ਹੁਣ ਮੈਂ ਪਹਿਲਾਂ ਨਾਲੋਂ ਖੁਸ਼ ਸੀ। ਮੇਰੇ ਘਰ ਵਾਲਾ ਵੀ ਮੇਰੇ ਨਾਲ ਹੁਣ ਵਧੀਆ ਰਹਿੰਦਾ ਸੀ। ਮੈਂ ਸੋਚਿਆ ਕਿ ਹੁਣ ਜੇਕਰ ਆਪਣੇ ਇੱਕ ਪੁੱਤਰ ਹੋ ਜਾਵੇ, ਮੈਂ ਆਪਣੇ ਘਰ ਵਾਲੇ ਦਾ ਦਿਲ ਜਿੱਤ ਸਕਦੀ ਹਾਂ। ਫਿਰ ਇੱਕ ਦਿਨ ਮੈਂ ਆਪਣੇ ਘਰ ਵਾਲੇ ਨੂੰ ਕਿਹਾ ਕਿ ਚਲੋ ਇੱਕ ਚਾਂਸ ਹੋਰ ਲੈ ਕੇ ਦੇਖ ਲੈਂਦੇ ਹਾਂ। ਮੈਂ ਚੌਥੀ ਵਾਰੀ ਵੀ ਫਿਰ ਗਰਭਵਤੀ ਹੋ ਗਈ, ਪਰ ਮੇਰੀ ਸੱਸ ਨੂੰ ਇਸ ਬਾਰੇ ਪਤਾ ਨਹੀਂ ਸੀ। ਜਦੋਂ ਮੈਨੂੰ ਤੀਸਰਾ ਮਹੀਨਾ ਸ਼ੁਰੂ ਹੋਇਆ ਤਾਂ ਫਿਰ ਮੇਰੀ ਸੱਸ ਨੂੰ ਪਤਾ ਲੱਗ ਗਿਆ। ਉਸਨੇ ਘਰੇ ਹੰਗਾਮਾ ਸ਼ੁਰੂ ਕਰ ਦਿੱਤਾ। ਕਹਿਣ ਲੱਗੀ, ਇਹਨੇ ਪਹਿਲਾਂ ਹੀ ਤਿੰਨ ਜੰਮ ਕੇ ਬੇਟੀਆਂ ਮੇਰੇ ਪੁੱਤ ਦੇ ਸਿਰ 'ਤੇ ਬੋਝ ਪਾ ਰੱਖਿਆ, ਹੁਣ ਹੋਰ ਬੱਚਾ ਨਹੀਂ ਲੈਣਾ। ਉਸਨੇ ਮੇਰੇ ਘਰ ਵਾਲੇ ਨੂੰ ਵੀ ਬਹੁਤ ਜ਼ੋਰ ਪਾਇਆ, ਜੇ ਤੂੰ ਆਪਣੀ ਮਾਂ ਦੇ ਨਾਲ ਰਹਿਣਾ ਹੈ ਤਾਂ ਤੂੰ ਇਹਦੀ ਅਬੋਰਸ਼ਨ ਕਰਵਾ ਦੇ, ਸਾਨੂੰ ਹੋਰ ਬੱਚਾ ਨਹੀਂ ਚਾਹੀਦਾ। ਮੇਰੇ ਘਰ ਵਾਲਾ ਤਾਂ ਅਕਸਰ ਹੀ ਆਪਦੀ ਮਾਂ ਦੇ ਮਗਰ ਲੱਗਦਾ ਸੀ। ਫਿਰ ਉਹਨੇ ਮੈਨੂੰ ਬੜਾ ਜ਼ੋਰ ਪਾਇਆ ਕਿ ਪਿੰਕੀ, ਤੂੰ ਅਬੋਰਸ਼ਨ ਕਰਵਾ ਦੇ, ਆਪਾਂ ਹੋਰ ਬੱਚਾ ਨਹੀਂ ਲੈਣਾ। ਮੈਂ ਉਸ ਨੂੰ ਕਿਹਾ ਕਿ ਇਹ ਤਾਂ ਤੁਸੀਂ ਪਹਿਲਾਂ ਗੱਲ ਸੋਚਣੀ ਸੀ, ਹੁਣ ਮੈਂ ਅਬੋਰਸ਼ਨ ਨਹੀਂ ਕਰਵਾ ਸਕਦੀ। ਮੇਰੇ ਘਰ ਵਾਲਾ ਕਹਿਣ ਲੱਗਾ, ਮੈਂ ਤੈਨੂੰ ਤਲਾਕ ਦੇ ਦੇਵਾਂਗਾ। ਤਲਾਕ ਦਾ ਨਾਂ ਸੁਣ ਕੇ ਮੈਂ ਬਹੁਤ ਘਬਰਾ ਗਈ। ਤਲਾਕ ਦੇ ਨਾਂ ਤੋਂ ਮੈਂ ਬਹੁਤ ਡਰਦੀ ਸੀ। ਮੈਂ ਆਪਣੇ ਪਤੀ ਨਾਲ ਤਲਾਕ ਤਲਾਕ ਲੈ ਕੇ ਜਾਂਦੀ ਵੀ ਕਿੱਥੇ, ਕਿਉਂਕਿ ਵਿਆਹ ਤਾਂ ਮੈਂ ਆਪਣੀ ਮਰਜ਼ੀ ਨਾਲ ਕਰਵਾਇਆ ਸੀ ਅਤੇ ਮੇਰੇ ਮਾਪਿਆਂ ਨੇ ਵੀ ਮੈਨੂੰ ਨਹੀਂ ਅਪਣਾਉਣਾ ਸੀ। ਬਸ ਫਿਰ ਇਸੇ ਗੱਲ ਤੋਂ ਹੀ ਮੈਂ ਡਰ ਜਾਂਦੀ ਸੀ। ਅਤੇ ਜਦੋਂ ਮੈਂ ਕੰਮ 'ਤੇ ਗਈ, ਮੈਂ ਘਰ ਦੀ ਮਾਲਕਣ ਨੂੰ ਸਾਰੀ ਗੱਲ ਦੱਸੀ। ਮਾਲਕਣ ਬਹੁਤ ਹੈਰਾਨ ਹੋਈ, ਕਹਿਣ ਲੱਗੀ, ਰੱਬ ਦੇ ਰੰਗ ਨੇ, ਮੇਰੇ ਬੱਚਾ ਨਹੀਂ ਹੋ ਰਿਹਾ, ਤੇਰੇ ਹੋ ਰਿਹਾ ਅਤੇ ਤੇਰੇ ਘਰ ਦੇ ਅਪਣਾਉਣਾ ਨਹੀਂ ਚਾਹੁੰਦੇ। ਫਿਰ ਮਾਲਕ ਮਾਲਕਣ ਦੇ ਅਚਾਨਕ ਬੈਠੀ ਬੈਠੀ ਦੇ ਦਿਮਾਗ 'ਚ ਗੱਲ ਆਈ। ਮੈਨੂੰ ਕਹਿਣ ਲੱਗੀ, ਤੈਨੂੰ ਕਿੰਨਵਾਂ ਮਹੀਨਾ ਸਟਾਰਟ ਹੋਇਆ? ਮੈਂ ਉਸਨੂੰ ਦੱਸਿਆ ਕਿ ਤੀਸਰਾ ਮਹੀਨਾ ਲੱਗਿਆ। ਉਹ ਕਹਿਣ ਲੱਗੀ, ਮੈਂ ਆਪਣੇ ਘਰ ਵਾਲੇ ਨੂੰ ਕਹਿ ਦਿੰਦੀ ਹਾਂ ਕਿ ਮੈਂ ਪ੍ਰੈਗਨੈਂਟ ਹੋ ਗਈ ਹਾਂ ਅਤੇ ਤੂੰ ਆਪਣੇ ਘਰ ਵਾਲੇ ਨੂੰ ਬਹਾਨਾ ਲਾ ਦੇ ਕਿ ਮੈਂ ਅਬੋਰਸ਼ਨ ਕਰਵਾ ਦਿੱਤੀ ਆ। ਪੰਜ ਛੇ ਕੁ ਮਹੀਨੇ ਤਾਂ ਪਤਾ ਨਹੀਂ ਲੱਗਦਾ, ਬਾਕੀ ਤੇਰੀਆਂ ਉੱਪਰੋਂ ਥੱਲੀ ਕੁੜੀਆਂ ਹੋਣ ਕਰਕੇ ਤੇਰਾ ਪੇਟ ਪਹਿਲਾਂ ਹੀ ਕਾਫੀ ਵਧਿਆ ਹੋਇਆ, ਛੇ ਸੱਤ ਮਹੀਨੇ ਤਾਂ ਤੇਰਾ ਪਤਾ ਨਹੀਂ ਲੱਗਣਾ ਅਤੇ ਬਾਅਦ ਵਿੱਚ ਮੈਂ ਤੈਨੂੰ ਆਪਣੀ ਸਾਂਭ ਸੰਭਾਲ ਦਾ ਕਹਿ ਕੇ ਕਿ ਮੈਂ ਗਰਭਵਤੀ ਹਾਂ, ਮੈਨੂੰ ਇਸ ਦੀ ਲੋੜ ਹੈ, ਆਪਣੇ ਹੀ ਘਰ ਰੱਖ ਲਵਾਂਗੀ। ਮੇਰੇ ਵੀ ਗੱਲ ਦਿਲ ਲੱਗ ਗਈ। ਅਸੀਂ ਦੋਨਾਂ ਨੇ ਪਲੈਨਿੰਗ ਬਣਾਈ। ਮਾਲਕਣ ਨੇ ਮਾਲਕਣ ਨੂੰ ਕਹਿ ਦਿੱਤਾ ਕਿ ਮੈਂ ਗਰਭਵਤੀ ਹੋ ਗਈ ਹਾਂ, ਪਰ ਮਾਲਕ ਬਿਲਕੁਲ ਵੀ ਖੁਸ਼ ਨਾ ਹੋਇਆ। ਮਾਲਕਣ ਕਹਿਣ ਲੱਗੀ, ਚਲੋ ਕੋਈ ਨਾ, ਜਦੋਂ ਬੱਚਾ ਇਸ ਦੇ ਹੱਥਾਂ 'ਚ ਆ ਜਾਵੇਗਾ ਤਾਂ ਆਪਣੇ ਆਪ ਇਸ ਦਾ ਮੋਹ ਕਰਨ ਲੱਗ ਜਾਵੇਗਾ। ਇੱਧਰ ਮੈਂ ਆਪਣੇ ਘਰ ਵਾਲੇ ਨੂੰ ਕਹਿ ਦਿੱਤਾ ਕਿ ਮੈਂ ਅਬੋਰਸ਼ਨ ਕਰਵਾ ਦਿੱਤੀ ਹੈ। ਮਾਲਕਣ ਨੂੰ ਮੇਰਾ ਬਹੁਤ ਧਿਆਨ ਰੱਖਦੀ। ਉਸਨੇ ਕੰਮ ਲਈ ਇੱਕ ਹੋਰਰ ਲਗਾ ਰੱਖੀ ਸੀ ਅਤੇ ਮੈਨੂੰ ਸੁਬਾਹ ਜਲਦੀ ਆਉਣ ਨੂੰ ਕਹਿ ਦਿੰਦੀ ਸੀ। ਅਤੇ ਇੱਧਰ ਮੈਂ ਘਰੇ ਕਹਿ ਦਿੱਤਾ ਸੀ ਕਿ ਮਾਲਕਣ ਦੇ ਬੱਚਾ ਹੋਣ ਵਾਲਾ, ਇਸ ਕਰਕੇ ਮੈਨੂੰ ਸਵੇਰ ਤੋਂ ਰਾਤ ਤੱਕ ਉਹਨਾਂ ਦਾ ਖਿਆਲ ਰੱਖਣਾ ਅਤੇ ਘਰੇ ਹੀ ਰਹਿਣਾ ਪਵੇਗਾ। ਮੇਰੀ ਤਨਖਾਹ ਵੀ ਮਾਲਕਣ ਨੇ ਵਧਾ ਦਿੱਤੀ ਸੀ। ਸਾਡੇ ਘਰ ਦੇ ਲਾਲਚੀ ਸੀ, ਬੜਾ ਖੁਸ਼ ਹੋਏ। ਮੇਰੀ ਸੱਸ ਮੈਨੂੰ ਜਲਦੀ ਹੀ ਭੇਜ ਦਿੰਦੀ ਸੀ। ਮੈਂ ਜਾ ਕੇ ਪੂਰਾ ਦਿਨ ਆਰਾਮ ਕਰਦੀ। ਮਾਲਕਣ ਮੈਨੂੰ ਪੌਸ਼ਟਿਕ ਭੋਜਨ ਖਵਾਉਂਦੀ, ਮੇਰੀ ਸਿਹਤ ਦਾ ਵੀ ਬਹੁਤ ਖਿਆਲ ਰੱਖਦੀ ਸੀ। ਸਮਾਂ ਲੰਘਦਾ ਗਿਆ ਅਤੇ ਮੈਂ ਇੱਕ ਹੋਰ ਧੀ ਨੂੰ ਜਨਮ ਦਿੱਤਾ। ਮੈਂ ਘਰੇ ਇਹ ਕਹਿ ਦਿੱਤਾ ਕਿ ਮਾਲਕਣ ਦੇ ਵੱਡੇ ਆਪਰੇਸ਼ਨ ਨਾਲ ਕੁੜੀ ਹੋਈ ਆ, ਇਸ ਕਰਕੇ ਮਹੀਨਾ ਡੇਢ ਮਹੀਨਾ ਮੈਨੂੰ ਉਹਨਾਂ ਦੇ ਘਰ ਹੀ ਰਹਿਣਾ ਪਵੇਗਾ। ਮੇਰੇ ਘਰਦਿਆਂ ਨੇ ਮੈਨੂੰ ਇਜਾਜ਼ਤ ਦੇ ਦਿੱਤੀ। ਕੁੜੀ ਹੋਣ ਤੋਂ ਚਾਲੀ ਦਿਨ ਬਾਅਦ ਮਾਲਕਣ ਨੇ ਫਿਰ ਮੇਰੀ ਬਹੁਤ ਵਧੀਆ ਸਾਂਭ ਸੰਭਾਲ ਕੀਤੀ ਅਤੇ ਚਾਲੀ ਦਿਨ ਬਾਅਦ ਮਾਲਕਣ ਨੇ ਮੈਨੂੰ ਪੱਚੀ ਲੱਖ ਰੁਪਏ ਦੇ ਕੇ ਕਹਿ ਦਿੱਤਾ, ਤੂੰ ਇਹਨਾਂ ਪੈਸਿਆਂ ਨਾਲ ਆਪਣੀਆਂ ਧੀਆਂ ਦਾ ਭਵਿੱਖ ਬਣਾ ਅਤੇ ਇੱਥੋਂ ਕਿਤੇ ਦੂਰ ਚਲੇ ਜਾਓ। ਮੈਂ ਆਪਣੇ ਘਰ ਵਾਲੇ ਨੂੰ ਕਹਿ ਦਿੱਤਾ ਕਿ ਮੈਨੂੰ ਮਾਲਕਣ ਨੇ ਪੰਜ ਲੱਖ ਰੁਪਏ ਦਿੱਤਾ ਕਿ ਤੁਸੀਂ ਸ਼ਹਿਰ ਵਿੱਚ ਜਾ ਕੇ ਆਪਣੀ ਦੁਕਾਨ ਖੋਲ੍ਹ ਲਓ, ਤੁਹਾਨੂੰ ਵਧੀਆ ਆਮਦਨ ਹੋਣੀ ਸ਼ੁਰੂ ਹੋ ਜਾਵੇਗੀ। ਮੇਰੇ ਘਰ ਵਾਲਾ ਅਤੇ ਮੇਰੀ ਸੱਸ ਮੇਰੇ ਕਹਿਣ 'ਤੇ ਮੰਨ ਗਏ। ਅਸੀਂ ਸ਼ਹਿਰ ਰਹਿਣ ਲੱਗ ਪਏ। ਮੇਰੀਆਂ ਕੁੜੀਆਂ ਵੱਡੀਆਂ ਹੁੰਦੀਆਂ ਗਈਆਂ। ਮੈਂ ਉਹਨਾਂ ਨੂੰ ਵਧੀਆ ਸਕੂਲ ਵਿੱਚ ਪੜ੍ਹਾਇਆ ਅਤੇ ਉਹਨਾਂ ਨੂੰ ਆਪਣੇ ਪੈਰਾਂ 'ਤੇ ਖੜ੍ਹਾ ਕਰ ਦਿੱਤਾ। ਅਤੇ ਹੁਣ ਮੈਨੂੰ ਆਪਣੀ ਛੋਟੀ ਧੀ ਦੀ ਬਹੁਤ ਯਾਦ ਆਉਂਦੀ ਸੀ। ਇਸ ਗੱਲ ਨੂੰ ਇੱਕੀ ਸਾਲ ਹੋ ਚੁੱਕੇ ਸੀ। ਇੱਕ ਦਿਨ ਮੈਂ ਆਪਣੀ ਧੀ ਦੀ ਯਾਦ ਵਿੱਚ ਇੰਨਾ ਜ਼ਿਆਦਾ ਤੜਪ ਰਹੀ ਸੀ, ਮੈਂ ਆਪਣੇ ਘਰ ਵਾਲੇ ਨੂੰ ਬਹਾਨਾ ਲਾਇਆ ਕਿ ਮੈਂ ਇੱਥੇ ਇੱਕ ਆਪਣੀ ਮੁਹੱਲੇ ਵਿੱਚ ਸਹੇਲੀ ਆ, ਉਹਨਾਂ ਦੀ ਕੁੜੀ ਦਾ ਸ਼ਗਨ ਆ, ਮੈਂ ਇਸ ਕਰਕੇ ਉਹਨਾਂ ਦੇ ਘਰ ਜਾ ਰਹੀ ਹਾਂ, ਸ਼ਾਮ ਨੂੰ ਆ ਜਾਵਾਂਗੀ। ਮੈਂ ਬਹਾਨਾ ਲਾ ਕੇ ਆਪਣੀ ਧੀ ਨੂੰ ਮਿਲਣ ਗਈ, ਆਪਣੀ ਮਾਲਕਣ ਦੇ ਘਰ ਚਲੀ ਗਈ। ਜਦੋਂ ਮੈਂ ਘਰੇ ਗਈ ਤਾਂ ਮੇਰੀ ਧੀ ਉਸ ਘਰ ਵਿੱਚ ਦੁਲਹਨ ਬਣੀ ਬੈਠੀ ਸੀ। ਉਸ ਦੇ ਮੇਕਅਪ ਕੀਤਾ ਹੋਇਆ ਸੀ। ਮੈਂ ਹੈਰਾਨ ਹੋ ਕੇ ਦੇਖ ਰਹੀ ਸੀ ਕਿ ਮੈਂ ਸੋਚ ਰਹੀ ਸੀ, ਮੇਰੀ ਧੀ ਦਾ ਤਾਂ ਵਿਆਹ ਵੀ ਹੋ ਗਿਆ। ਮੈਂ ਫਿਰ ਉਸ ਘਰ ਵਿੱਚ ਅੱਗੇ ਵਧੀ। ਮਾਲਕਣ ਨੇ ਮੈਨੂੰ ਪਛਾਣ ਲਿਆ। ਮੈਂ ਉਸ ਨੂੰ ਪੁੱਛਿਆ, ਤੁਸੀਂ ਇਸ ਧੀ ਦਾ ਵਿਆਹ ਕਰ ਦਿੱਤਾ? ਮਾਲਕਣ ਮੇਰੇ ਗਲ ਲੱਗ ਕੇ ਬਹੁਤ ਰੋਈ, ਕਹਿਣ ਲੱਗੀ, ਬਹਿ ਜਾ, ਤੈਨੂੰ ਸਾਰੀ ਗੱਲ ਦੱਸਦੀ ਹਾਂ। ਮੈਂ ਘਰ ਆਪਣੇ ਘਰ ਵਾਲੇ ਨੂੰ ਕਿਹਾ ਸੀ ਨਾ ਕਿ ਮੈਂ ਗਰਭਵਤੀ ਹਾਂ, ਤਾਂ ਮੇਰੇ ਘਰ ਵਾਲਾ ਕਹਿੰਦਾ ਤੂੰ ਗਰਭਵਤੀ ਨਹੀਂ ਹੈ, ਗਰਭਵਤੀ ਹੋਣ ਦਾ ਡਰਾਮਾ ਕਰਦੀ ਹੈ। ਇਹ ਕੁੜੀ ਤੂੰ ਗੋਦ ਲਈ ਹੈ, ਕਿਉਂਕਿ ਮੇਰੇ ਘਰ ਵਾਲੇ ਨੇ ਆਪਣੇ ਸਾਰੇ ਟੈਸਟ ਕਰਵਾਏ ਸੀ। ਉਸ ਨੂੰ ਪਤਾ ਸੀ ਕਿ ਮੈਂ ਕਦੇ ਵੀ ਬਾਪ ਨਹੀਂ ਬਣ ਸਕਦਾ। ਡਾਕਟਰਾਂ ਨੇ ਉਸ ਨੂੰ ਸਾਫ਼-ਸਾਫ਼ ਦੱਸਿਆ ਸੀ ਕਿ ਤੂੰ ਕਦੇ ਵੀ ਬਾਪ ਨਹੀਂ ਬਣ ਸਕੇਂਗਾ। ਮੇਰੇ ਘਰ ਵਾਲਾ ਮੇਰੇ ਚਰਿੱਤਰ 'ਤੇ ਫਿਰ ਉਂਗਲੀ ਉਠਾਉਣ ਲੱਗਾ ਕਿ ਮੈਂ ਤਾਂ ਬਾਪ ਨਹੀਂ ਬਣ ਸਕਦਾ, ਫਿਰ ਦੱਸ ਇਹ ਕਿਹਦੀ ਧੀ ਹੈ, ਕਿਸ ਦਾ ਪਾਪ ਹੈ? ਜਦੋਂ ਇਹ ਕਹਿ ਕੇ ਮੇਰੇ 'ਤੇ ਕੁੱਟਮਾਰ ਕਰਨ ਲੱਗਾ, ਫਿਰ ਮੈਂ ਉਸ ਨੂੰ ਸਭ ਕੁਝ ਸੱਚ-ਸੱਚ ਦੱਸ ਦਿੱਤਾ ਕਿ ਇਹ ਮੇਰੇ ਢਿੱਡੋਂ ਜਾਈ ਨਹੀਂ, ਗੋਦ ਲਈ ਧੀ ਹੈ। ਅਤੇ ਫਿਰ ਉਸ ਤੋਂ ਬਾਅਦ ਮੇਰੇ ਘਰ ਵਾਲਾ ਬਾਹਰ ਚਲਾ ਗਿਆ। ਅਸੀਂ ਮਾਵਾਂ ਧੀਆਂ ਇੱਥੇ ਬਹੁਤ ਵਧੀਆ ਜ਼ਿੰਦਗੀ ਬਤੀਤ ਕਰ ਰਹੀਆਂ ਸੀ। ਮੈਂ ਆਪਣੀ ਕੁੜੀ ਨੂੰ ਪੜ੍ਹਾਇਆ ਲਿਖਾਇਆ ਅਤੇ ਬਾਹਰੋਂ ਆ ਕੇ ਮੇਰੇ ਘਰ ਵਾਲੇ ਦੀ ਨੀਤ ਬਦਲ ਗਈ। ਮੈਨੂੰ ਕਹਿਣ ਲੱਗਾ, ਇਸ ਨੂੰ ਆਪਣੀ ਧੀ ਮੈਂ ਨਹੀਂ ਮੰਨ ਸਕਦਾ, ਮੈਂ ਸਾਰਾ ਕੁਝ ਆਪਣੇ ਭਤੀਜੇ ਦੇ ਨਾਮ ਕਰਨ ਲੱਗਾ ਹਾਂ ਅਤੇ ਹੁਣ ਮੈਂ ਆਪਣੇ ਭਤੀਜੇ ਨੂੰ ਇਸ ਘਰ ਵਿੱਚ ਲਿਆਵਾਂਗਾ। ਇਹ ਉਸ ਦੀ ਪਤਨੀ ਬਣ ਕੇ ਰਹਿ ਸਕਦੀ, ਮੈਂ ਇਸ ਦਾ ਉਸ ਨਾਲ ਵਿਆਹ ਕਰ ਦੇਵਾਂਗਾ। ਮੈਨੂੰ ਹੋਰ ਕੋਈ ਵੀ ਰਸਤਾ ਦਿਖਾਈ ਨਾ ਦਿੱਤਾ। ਮੈਂ ਆਪਣੀ ਧੀ ਨੂੰ ਆਪਣੇ ਤੋਂ ਦੂਰ ਨਹੀਂ ਕਰਨਾ ਚਾਹੁੰਦੀ ਸੀ ਅਤੇ ਨਾ ਹੀ ਮੇਰੀ ਧੀ ਜਾਣਾ ਚਾਹੁੰਦੀ ਸੀ, ਕਿਉਂਕਿ ਸਾਡਾ ਦੋਵਾਂ ਮਾਵਾਂ ਧੀਆਂ ਦਾ ਪਿਆਰ ਹੀ ਇੰਨਾ ਪੈ ਚੁੱਕਿਆ ਸੀ। ਮੈਂ ਇਸ ਕਰਕੇ ਮੇਰੀ ਧੀ ਨੂੰ ਇਸੇ ਘਰ ਵਿੱਚ ਹੀ ਦੁਲਹਨ ਬਣ ਕੇ ਲੈ ਆਂਦਾ। ਪਹਿਲਾਂ ਤਾਂ ਮੈਨੂੰ ਇਸ ਦੀਆਂ ਗੱਲਾਂ ਸੁਣ ਕੇ ਬਹੁਤ ਹੈਰਾਨੀ ਮਹਿਸੂਸ ਹੋਈ ਅਤੇ ਪਰ ਥੋੜ੍ਹੇ ਚਿਰ ਬਾਅਦ ਮੇਰੇ ਮਨ ਨੂੰ ਸਕੂਨ ਵੀ ਮਿਲਿਆ ਕਿ ਚਲੋ ਮੇਰੀ ਧੀ ਦਾ ਪਾਲਣ ਪੋਸ਼ਣ ਤਾਂ ਵਧੀਆ ਹੋਇਆ, ਅੱਗੇ ਵੀ ਉਹ ਵਧੀਆ ਜ਼ਿੰਦਗੀ ਵਿੱਚ ਐਸ਼ ਹੀ ਕਰੇਗੀ। ਅਤੇ ਅੱਜ ਮੈਂ ਇਹ ਗੱਲ ਨੂੰ ਲੈ ਕੇ ਪਛਤਾ ਵੀ ਰਹੀ ਸੀ ਕਿ ਮੈਂ ਆਪਣੀ ਜ਼ਿੰਦ ਮਰਜ਼ੀ ਨਾਲ ਵਿਆਹ ਨਾ ਕਰਵਾਇਆ ਹੁੰਦਾ ਤਾਂ ਮੇਰੇ ਮਾਂ ਬਾਪ ਨੇ ਮੇਰੇ ਨਾਲ ਖੜ੍ਹਨਾ ਸੀ। ਮੇਰੇ 'ਤੇ ਜੋ ਮੁਸੀਬਤਾਂ ਆਈਆਂ, ਸ਼ਾਇਦ ਇਹ ਨਾ ਆਉਂਦੀਆਂ। ਮੈਨੂੰ ਆਪਣੀ ਧੀ ਦਾ ਪੱਚੀ ਲੱਖ ਵਿੱਚ ਸੌਦਾ ਨਾ ਕਰਨਾ ਪੈਂਦਾ। ਅੱਜ ਮੇਰੀਆਂ ਚਾਰੇ ਧੀਆਂ ਮੇਰੇ ਕੋਲ ਹੁੰਦੀਆਂ, ਮੇਰੇ ਮਾਂ ਬਾਪ ਮੈਨੂੰ ਸਹਾਰਾ ਦਿੰਦੇ ਅਤੇ ਉਹਨਾਂ ਦੀ ਮਦਦ ਨਾਲ ਮੈਂ ਆਪਣੀਆਂ ਕੁੜੀਆਂ ਨੂੰ ਪੜ੍ਹਾ ਲਿਖਾ ਕੇ ਉਹਨਾਂ ਦੇ ਪੈਰਾਂ 'ਤੇ ਖੜ੍ਹੇ ਕਰ ਦਿੰਦੀ। ਪਰ ਮੈਨੂੰ ਆਪਣੇ ਅੱਜ ਚੁੱਕੇ ਹੋਏ ਗਲਤ ਕਦਮ 'ਤੇ ਬਹੁਤ ਅਫਸੋਸ ਹੋ ਰਿਹਾ ਸੀ। ਇਹ ਗਲਤ ਕਦਮ ਨੇ ਮੇਰੀ ਪੂਰੀ ਜ਼ਿੰਦਗੀ ਉਥਲ-ਪੁਥਲ ਕਰਕੇ ਰੱਖ ਦਿੱਤੀ ਸੀ। ਮੈਂ ਸਾਰੀ ਜ਼ਿੰਦਗੀ ਨਰਕ ਭਰੀ ਹੀ ਬਤੀਤ ਕੀਤੀ। ਗੱਲ-ਗੱਲ 'ਤੇ ਸੱਸ ਦੇ ਤਾਅਨੇ ਮਿਹਣੇ ਸੁਣਨੇ ਪੈਂਦੇ ਸੀ। ਪਤੀ ਵੀ ਆਪਣੀ ਮਨ ਮਰਜ਼ੀ ਕਰਦਾ ਸੀ, ਕਹਿ ਦਿੰਦਾ ਸੀ, ਤੂੰ ਹੁਣ ਮੈਨੂੰ ਛੱਡ ਕੇ ਜਾਵੇਂਗੀ ਵੀ ਕਿੱਥੇ? ਤੂੰ ਆਪਣੇ ਮਾਂ-ਬਾਪ ਨਾਲ ਤਾਂ ਪਹਿਲਾਂ ਹੀ ਰਿਸ਼ਤਾ ਖਰਾਬ ਕਰ ਬੈਠੀ ਹਾਂ ਅਤੇ ਉੱਦਾਂ ਹੀ ਕਰ ਜਿੱਦਾਂ ਤੈਨੂੰ ਮੈਂ ਕਹਿ ਰਿਹਾ ਹਾਂ। ਮੈਂ ਆਪਣੇ ਅਤੀਤ ਤੋਂ ਅੱਜ ਪਿੱਛੇ ਜਾ ਕੇ ਸੋਚ ਰਹੀ ਸੀ ਅਤੇ ਮੈਂ ਬਹੁਤ ਪਛਤਾ ਵੀ ਰਹੀ ਸੀ। ਆਪਣੀਆਂ ਧੀਆਂ ਨੂੰ ਵੀ ਇਹੀ ਸਿੱਖਿਆ ਦੇ ਰਹੀ ਸੀ ਕਿ ਮੇਰੇ ਵਾਂਗ ਕਦੇ ਵੀ ਜ਼ਿੰਦਗੀ ਵਿੱਚ ਆਪਣੀ ਮਰਜ਼ੀ ਨਾਲ ਵਿਆਹ ਕਰਵਾਉਣ ਵਾਲਾ ਫੈਸਲਾ ਨਾ ਲਿਓ। ਇਹ ਇੱਕ ਧੀ ਲਈ ਬਹੁਤ ਗਲਤ ਕਦਮ ਹੁੰਦਾ ਹੈ, ਜੋ ਸਾਰੀ ਜ਼ਿੰਦਗੀ ਉਸ ਦਾ ਉਸ ਨੂੰ ਭੁਗਤਾਨ ਭੁਗਤਣਾ ਪੈਂਦਾ ਹੈ। ਹਾਂਜੀ, ਕਿਵੇਂ ਲੱਗੀ ਤੁਹਾਨੂੰ ਸਾਡੀ ਅੱਜ ਦੀ ਕਹਾਣੀ? ਕਮੈਂਟ ਸੈਕਸ਼ਨ ਵਿੱਚ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਜੇਕਰ ਤੁਹਾਨੂੰ ਸਾਡੀ ਅੱਜ ਦੀ ਕਹਾਣੀ ਵਧੀਆ ਲੱਗੀ ਹੋਈ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਕਹਾਣੀ ਨੂੰ ਆਪਣੇ ਫਰੈਂਡ ਸਰਕਲ ਵਿੱਚ ਸ਼ੇਅਰ ਵੀ ਕਰ ਦਿਓ। ਅੱਜ ਦੀ ਕਹਾਣੀ ਸੁਣਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਮਿਲਦੇ ਹਾਂ ਕਿਸੇ ਹੋਰ ਨਵੀਂ ਕਹਾਣੀ ਦੇ ਨਾਲ।